ਮੇਰਾ ਨਾਮ ਹਰਤੇਜ ਭੁੱਲਰ, ਪਿੰਡ ਘੁੱਦਾ ਜੀ। ਆਮ ਆਦਮੀ ਪਾਰਟੀ ਦਾ ਮੈਂ ਸੀਨੀਅਰ ਆਗੂ ਬਠਿੰਡਾ ਦਿਹਾਤੀ ਦਾ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦੀ ਸੋਚ ਨਾਲ ਅਸੀਂ ਜੁੜੇ ਹੋਏ ਆ। ਉਹ ਜਿਹੜੀ ਜ਼ੀਰੋ ਟੋਲਰੈਂਸ ਨੀਤੀ ਆ, ਉਹ ਤੇ ਅਸੀਂ ਪਹਿਰਾ ਦੇ ਰਹੇ ਹਾਂ ਕਰਪਸ਼ਨ ਦੇ ਖਿਲਾਫ।
ਅੱਛਾ, ਕੀ ਸ਼ਿਕਾਇਤ ਕੀਤੀ ਹੈ ਤੁਹਾਡੇ?
ਸ਼ਿਕਾਇਤ ਸਰ, ਇੱਕ ਡੀਜ਼ਲ ਘਪਲਾ ਸੀ ਸਿਵਲ ਹਸਪਤਾਲ ਬਠਿੰਡਾ, ਜਿਹੜਾ ਐਸਐਮਓ ਸੀ, ਸੀਨੀਅਰ ਮੈਡੀਕਲ ਅਫਸਰ ਡਾਕਟਰ ਗੁਰਮੇਲ ਸਿੰਘ, ਉਹਨਾਂ ਵੱਲੋਂ ਵੱਡੇ ਪੱਧਰ ਤੇ ਡੀਜ਼ਲ ਘਪਲਾ ਕੀਤਾ ਗਿਆ ਸੀ, ਜਿਹਦੀ ਸ਼ਿਕਾਇਤ ਅਸੀਂ ਮਾਨਯੋਗ ਸਿਹਤ ਮੰਤਰੀ ਨੂੰ 2 ਅਪ੍ਰੈਲ ਨੂੰ ਕੀਤੀ ਸੀ। ਹਾਂਜੀ ਸਰ।
ਕੀ ਐਕਸ਼ਨ ਹੋਇਆ ਉਸ ਤੇ?
ਸਰ ਦੇਖੋ, 3 ਮਹੀਨੇ ਬੀਤ ਜਾਣ ਤੋਂ ਬਾਅਦ ਵੀ, ਠੀਕ ਹੈ ਜੀ, ਸਿਹਤ ਵਿਭਾਗ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਠੀਕ ਹੈ ਜੀ। ਕੱਲ੍ਹ ਮੇਰੀ ਬਾਈਟ ਹੋਈ, ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦਾ ਨਾਮ ਲਿੱਤਾ, ਠੀਕ ਹੈ ਜੀ, ਉਸ ਤੋਂ ਬਾਅਦ ਹੁਣ ਕਿ ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਕਹਿੰਦੇ ਆ ਵੀ ਡਾਕਟਰ ਗੁਰਮੇਲ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਠੀਕ ਹੈ ਜੀ। ਪਰ ਵਿਜੀਲੈਂਸ ਟੀਮ ਵੱਲੋਂ ਮਿੰਟੋ ਮਿੰਟੀ ਸਰ, ਜਦੋਂ ਮੈਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ 1/5 ਨੂੰ, ਉਹਨਾਂ ਵੱਲੋਂ ਨਾਲ ਦੀ ਨਾਲ ਸ਼ੁਰੂਆਤ ਕਰਤੀ ਜਾਂਚ ਦੀ।
ਅੱਛਾ, ਹਾਂਜੀ। ਕੀ ਸਾਹਮਣੇ ਆਇਆ ਤੁਹਾਨੂੰ, ਕੀ ਲੱਗਿਆ, ਜਾਂਚ ਸਹੀ ਦਿਸ਼ਾ ਜਾ ਰਹੀ ਹੈ?
ਜਾਂਚ ਸਰ, ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ, ਮੈਂ ਤਾਂ ਉਦੋਂ ਪਤਾ ਲੱਗੂ। ਵੱਡੇ ਘੁਟਾਲੇ ਆ, ਕੋਈ ਮਾੜੇ ਮੋਟੇ ਘੁਟਾਲੇ ਨਹੀਂ, ਇਕੱਲੇ ਡੀਜ਼ਲ ਦੇ ਵਿੱਚ ਨਹੀਂ, ਇੱਥੇ ਜਿਹੜੀਆਂ ਰਸੀਦਾਂ ਕੱਟੀਆਂ ਗਈਆਂ ਰਿਸੈਪਸ਼ਨ ਤੇ, ਉਹਨਾਂ ਦੇ ਵਿੱਚ ਵੀ ਵੱਡੇ ਘੁਟਾਲੇ ਹੋਏ ਆ।
ਅੱਛਾ, ਇਹ ਕਿਹੜੇ ਹਸਪੀਟਲ ਦਾ ਮਾਮਲਾ ਹੈ?
ਸਿਵਲ ਹਸਪਤਾਲ ਬਠਿੰਡਾ।
ਸਿਵਲ ਹਸਪਤਾਲ।
ਹਾਂਜੀ। ਇੱਕ ਮੈਂ ਤੁਹਾਡੇ ਜਿਹੜੀ ਹੋਰ ਕਹਿਣਾ ਚਾਹੁੰਦਾ ਸਰ ਵੀ ਕਈ ਇੱਥੇ ਸਿਵਲ ਸਰਜਨ ਤੇ ਆਖੀ ਨੇ ਸਿਵਲ ਸਰਜਨ ਨੇ ਖਣੀ ਕੀਤਾ ਹੋਣਾ, ਪਹਿਲਾਂ ਪਤਾ ਨਹੀਂ ਸੀ ਕਈਆਂ ਨੂੰ ਵੀ ਕੀ ਕਿਹੜੇ ਐਸਐਮਓ ਨੇ ਕੀਤੇ ਆ। ਕਈ ਹੁਣ ਜਿਹੜੇ ਜਿਹਨਾਂ ਕੋਲ ਚਾਰਜ ਐਸਐਮਓ ਦਾ, ਉਹਨਾਂ ਨੂੰ ਆਖੀਂਦੇ ਆ। ਮੈਂ ਤੁਹਾਨੂੰ ਦੱਸ ਦਿਆਂ, ਇਹ ਘਪਲਾ 28/8/2024 ਤੋਂ 30 ਅਪ੍ਰੈਲ ਤੱਕ ਹੀ ਕੀਤੇ ਗਏ ਆ।
ਠੀਕ ਹੈ।
ਹਾਂਜੀ।
ਤੇ ਕੀ ਲੱਗਦਾ, ਅੱਜ ਤੁਹਾਡੇ ਬਿਆਨ ਦਰਜ ਕੀਤਾ ਵੀ?
ਵਿਜੀਲੈਂਸ ਦੇ ਬਿਆਨ ਪਹਿਲਾਂ ਤੋਂ ਹੀ ਦਰਜ ਹੋਏ ਹੋਏ ਸਰ, ਜਾਂਚ ਚੱਲੀ ਜਾਂਦੀ ਹੈ ਸਰ। ਹਾਂਜੀ, 10 ਦਿਨ ਪਹਿਲਾਂ ਜਾਂਚ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਵਿਜੀਲੈਂਸ ਦੇ ਜਿਹੜੇ ਐਸਐਸਪੀ ਕਪਲ ਦੇ ਵਜੇ, ਡੀਐਸਪੀ ਕੁਲਵੰਤ ਸਿੰਘ ਜੀ, ਡੀਐਸਪੀ ਸੰਦੀਪ ਸਿੰਘ ਜੀ ਤੇ ਮੈਡਮ ਰਾਜਨਦੀਪ ਕੌਰ ਬਹੁਤ ਵਧੀਆ ਇਮਾਨਦਾਰੀ ਨਾਲ ਕੰਮ ਕਰ ਰਹੇ ਆ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਵੀ ਕਿਵੇਂ ਕਰਨਾ ਜੀ, ਉਹ ਆਪਣੇ ਆਪ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ।
ਅੱਜ ਤੁਸੀਂ ਸਿਵਲ ਹਸਪੀਟਲ ਪਹੁੰਚੇ ਸੀ, ਇੱਥੇ ਕਿਵੇਂ ਪਹੁੰਚੇ ਸੀਗੇ ਤੁਸੀਂ ਅੱਜ?
ਸਰ, ਇੱਥੇ ਤਾਂ ਮੇਰੇ ਕੋਈ ਬਾਈਟ ਲੈਣ ਵਾਸਤੇ ਆਉਣਾ ਸੀ ਚੈਨਲ ਨੇ ਤੇ ਥੋੜ੍ਹਾ ਜਿਹਾ ਮੈਨੂੰ ਰਿਕਾਰਡ ਰਹਿੰਦਾ ਸੀ, ਉਹ ਰਿਕਾਰਡ ਲੈਣ ਵਾਸਤੇ ਪਹੁੰਚੇ ਸੀ। ਤੇ ਬਾਕੀ ਸਰ, ਸਾਡੇ ਕੋਲ ਰਿਕਾਰਡ ਸਾਰਾ ਹੈਗਾ।
ਨਹੀਂ, ਮੈਂ ਅੱਜ ਕਿਸੇ ਸ਼ਿਕਾਇਤ ਦੇ ਸੰਬੰਧ 'ਚ ਨਹੀਂ ਆਇਆ ਜੀ। ਅੱਜ ਤਾਂ ਜਿਹੜਾ ਸਾਡਾ 30 ਬੈੱਡਡ MCH ਹੈ, ਜਿਹੜਾ ਨਵਾਂ ਬਣਿਆ ਤੇ ਉਹਦਾ ਉਦਘਾਟਨ ਕੀਤਾ ਜਾਣਾ ਮਾਨਯੋਗ ਸਾਡੇ CM ਸਾਹਿਬ ਦੁਆਰਾ। ਉਹਦੀਆਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਮੈਂ ਉਹਨਾਂ ਦਾ ਇੱਕ ਐਨਾਲਿਸਿਸ ਕਰਨ ਵਾਸਤੇ ਆਇਆ ਸੀਗਾ ਅੱਜ, ਤੇ ਉਹ ਅੱਜ ਆ ਕੇ ਮੈਂ ਦੇਖ ਕੇ ਆਇਆ।
ਇੱਕ ਘਪਲਾ ਹੋਇਆ ਜੀ, ਉਹਦੀ ਸ਼ਿਕਾਇਤ ਹੋਈ ਹੈ ਵੀ ਇਸ ਨਾਲ ਜਾਂਚ ਕੀਤੀ ਜਾ ਰਹੀ ਹੈ। ਉਸ ਸੰਬੰਧੀ ਤੁਹਾਡੇ ਵੱਲੋਂ, ਤੁਹਾਡੇ ਵਿਭਾਗ ਵੱਲੋਂ ਕੋਈ ਐਕਸ਼ਨ ਲਿਆ ਗਿਆ ਹੈਗਾ?
ਹਾਂਜੀ, ਉਹ ਮੇਰੇ ਵੀ ਧਿਆਨ 'ਚ ਆਇਆ ਕਿ ਜਿਹੜੇ ਇੱਕ ਸਾਡੇ ਪਹਿਲਾਂ ਵਾਲੇ SMO ਸਾਹਿਬ ਸੀਗੇ ਔਰ ਦੋ ਮੁਲਾਜ਼ਮ ਹੋਰ ਸੀ ਜਿਹੜੇ ਉਹਨਾਂ ਦੇ ਸਪੋਰਟ ਸਟਾਫ ਦੇ, ਉਹਨਾਂ ਨੂੰ 28/6 ਤੋਂ ਸਸਪੈਂਡ ਕਰਕੇ ਉਹਨਾਂ ਦਾ ਹੈੱਡਕੁਆਟਰ ਚੰਡੀਗੜ੍ਹ ਬਣਾਤਾ।
ਸਰ, ਨਾਮ ਦੱਸੋਗੇ ਪਲੀਜ਼ ਉਹਨਾਂ ਦੇ?
ਉਹਨਾਂ ਦਾ ਨਾਮ SMO doctor Gurmel Singh ਸੀਗੇ, ਇੱਕ ਸ਼ੀਨੂ ਜੀ ਹੈ ਔਰ ਇੱਕ ਸਰਦਾਰ ਜਗਜੀਤ ਸਿੰਘ ਜੀ।
ਅੱਛਾ, ਦੋਸ਼ ਕੀ ਲੱਗੇ ਆ ਜੀ ਇਹਨਾਂ ਤੇ ਜ਼ਿਆਦਾ ਜਿਹੜਾ?
ਤੇਲ ਦੇ ਵਿੱਚ ਕੋਈ ਗੱਡੀਆਂ, ਜਿਹੜਾ ਤੇਲ ਸੀਗਾ, ਉਹਦੇ ਵਿੱਚ ਕੁਝ ਗੜਬੜ ਪਾਈ ਗਈ ਹੈ।
ਅੱਛਾ, ਕੁੱਲ ਕਿੰਨੀਆਂ ਗੱਡੀਆਂ ਨੇ?
ਉਹਨਾਂ ਨੇ ਮੈਨੂੰ, ਮੈਂ ਇਨਕੁਆਇਰੀ ਨਹੀਂ ਪੜ੍ਹੀ ਹੈ।
ਅੱਛਾ, ਠੀਕ ਹੈ, thank you.